ਹੋਈਆਂ। ਦੇਸ਼ ਦੇ ਕਾਨੂੰਨ ਦੀ ਕਿਤੇ ਗੱਲ ਹੁੰਦੀ ਹੈ ਤੇ ਦੇਸ਼ ਦੇ ਕਾਨੂੰਨ ਫਿਰ ਦੋ ਨਹੀਂ ਹੋ ਸਕਦੇ, ਆਪਣੇ ਵਾਸਤੇ ਅਲੱਗ ਤੇ ਦੂਸਰਿਆਂ ਵਾਸਤੇ ਅਲੱਗ। ਇੱਥੇ ਇੱਕ ਕਤਲ ਹੋ ਜੇ ਤੇ ਪੁਲਿਸ ਮਹੀਨੇ 'ਚ ਹੀ ਫੜ ਲੈਂਦੀ ਹੈ, ਪੰਦਰਾਂ ਦਿਨਾਂ 'ਚ ਦੋਸ਼ੀ ਫੜ ਲੈਂਦੀ ਹੈ। ਐਤਕੀਂ ਚਾਲੀ ਸਾਲ ਹੋ ਜਾਣਗੇ, ਅੱਜ ਆਉਣ ਵਾਲਾ ਸਾਲ ਹੈ, ਚਾਲੀ ਸਾਲ ਹੋ ਜਾਣਗੇ ਦਿੱਲੀ 'ਚ ਕਤਲੇਆਮ ਹੋਏ ਨੂੰ, ਦਰਬਾਰ ਸਾਹਿਬ ਤੇ ਹਮਲੇ ਹੋਏ ਨੂੰ, ਤੇ ਚਾਲੀ ਸਾਲਾਂ 'ਚ ਆਪਣੇ ਦੋਸ਼ੀਆਂ ਨੂੰ ਸਜ਼ਾ ਕੀ ਆਪਾਂ ਕਟਹਿਰਿਆਂ 'ਚ ਨਹੀਂ ਲਿਆ ਸਕੇ, ਕਿਉਂਕਿ ਪੋਲਿਟਿਕਸ ਤੇ ਪੋਲਿਟਿਕਸ ਸਿਆਸੀ ਆਪਣੇ ਹੁੰਦੇ ਵੀ। ਆਹੀ ਕਾਰਨ ਹੈ ਜਦੋਂ ਆਪਾਂ ਨੂੰ ਗੁਰੂ ਸਾਹਿਬ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ ਕਿ ਜਦੋਂ ਤੱਕ ਤੁਸੀਂ ਪੋਲੀਟੀਕਲੀ ਤਕੜੇ ਨਹੀਂ ਹੁੰਦੇ, ਉਦੋਂ ਤੱਕ ਆਪਣਾ ਆਪਣੇ ਕੌਮ ਨੂੰ ਵੀ ਤਕੜਾ ਨਹੀਂ ਰੱਖ ਸਕਦੇ। ਤੋ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ। ਮੈਂ ਪਹਿਲੇ ਵੀ ਸਾਰਿਆਂ ਨੂੰ ਅਪੀਲ ਕੀਤੀ, ਮੈਂ ਜੇ ਅਕਾਲੀ ਦਲ ਦੀ ਲੀਡਰਸ਼ਿਪ ਦੀ ਹਿਸਾਬ ਨਾਲ ਦੇਖੋ, ਮੈਂ ਬਹੁਤ ਕਾਫੀ ਜੂਨੀਅਰ ਹਾਂ, ਪਰ ਕਿਉਂਕਿ ਜ਼ਿੰਮੇਵਾਰੀ ਪ੍ਰਧਾਨਗੀ ਦੀ ਦਾਸ ਨੂੰ ਮਿਲੀ ਹੈ, ਮੇਰੀ ਕੋਸ਼ਿਸ਼ ਇੱਕੋ ਇੱਕ ਹੈ ਕਿ ਆਪਣੀ ਕੌਮ ਦੇ ਜੋ ਜੋ ਆਪਣੇ ਕੌਮ ਤੋਂ ਅਲੱਗ ਹੋਏ ਹੈ ਜਾਂ ਪਾਰਟੀ ਤੋਂ ਕਿਸੇ ਕਾਰਨ ਕਰਕੇ, ਜੇ ਮੇਰੇ ਤੋਂ ਗਲਤੀ ਹੋਈ ਤਾਂ ਮੈਂ ਉਦੋਂ ਵੀ ਮਾਫੀ ਮੰਗ ਮੰਗੀ ਸੀ, ਮੈਂ ਹੁਣ ਵੀ ਮੰਗਦਾ, ਕਿਉਂਕਿ ਆਪਣੇ ਵਾਸਤੇ ਕੌਮ ਨੰਬਰ ਇੱਕ ਨੰਬਰ ਤੇ ਹੈ। ਜੇ ਆਪਾਂ ਇਕੱਠੇ ਆ, ਜਿਵੇਂ ਆਪਾਂ ਸ਼ੁਰੂ ਕੀਤਾ ਸੀ, ਤਾਂ ਹੀ ਤਕੜੇ ਆ। ਜਿਹੜੇ ਅੱਜ ਅੱਖਾਂ ਦਿਖਾਉਂਦੇ ਆ, ਕਿਉਂ ਦਿਖਾਉਂਦੇ? ਹੁਣ ਦੇਖਿਆ ਕਿ ਵੰਡੇ ਗਏ, ਕੋਈ ਇੱਥੇ ਇੱਧਰ ਇੱਧਰ ਦੇ ਵੰਡੇ ਆ। ਹੁਣ ਜਦੋਂ ਆਪਾਂ ਇਕੱਠੇ ਹੋਈ ਜਾਂਦੇ ਆ ਤੇ ਦੇਖੋ ਆਪਣੇ ਸਾਰੇ ਪੰਜਾਬ 'ਚ ਵੀ ਹੌਸਲਾ, ਦੇਸ਼ 'ਚ ਵੀ ਹੌਸਲਾ, ਹਿੰਦੁਸਤਾਨ ਦੀ ਦੁਨੀਆ ਦੇ ਕੋਨੇ-ਕੋਨੇ 'ਚ ਟੈਲੀਫੋਨ ਆਉਣ ਲੱਗ ਗਏ ਕਿ ਜੀ ਇਕੱਠੇ। ਤੇ ਮੈਂ ਤਾਂ ਜਿਹੜੇ ਲੋਕ ਹਲੇ ਵੀ ਜਿਨ੍ਹਾਂ ਦਾ ਮਨ ਹਲੇ ਨਹੀਂ ਬਣਿਆ ਜਾਂ ਉਹਨਾਂ ਨੂੰ ਵੀ ਬੇਨਤੀ ਕਰਦਾ, ਇਕੱਠੇ ਹੋ ਜਾਓ, ਤਾਂ ਹੀ ਤੁਸੀਂ ਆਪਾਂ ਬਚ ਸਕਾਂਗੇ। ਤੇ ਇਸ ਕਰਕੇ ਮੈਂ ਕਾਫੀ ਦੇਰ ਦਾ ਮੈਂ ਬੇਨਤੀ ਕਰ ਰਿਹਾ ਸੀ ਸਰਦਾਰ ਮਨਜੀਤ ਸਿੰਘ ਜੀ ਨੂੰ, ਮੇਰੇ ਇਹਨਾਂ ਨਾਲ ਬਹੁਤ ਲਗਾਅ ਹੈ ਤੇ ਇਹਨਾਂ ਦੇ ਮੇਰੇ ਇਹਨਾਂ ਦਾ ਮੇਰੇ ਪਿਤਾ ਸਾਹਿਬ ਨਾਲ, ਇਹਨਾਂ ਦੇ ਬਜ਼ੁਰਗਾਂ ਦਾ ਮੇਰੇ ਬਜ਼ੁਰਗਾਂ ਨਾਲ ਬਹੁਤ ਲਗਾਅ ਹੈ। ਦੇਖੋ, ਇਸ ਇਹਨਾਂ ਦੇ ਬਜ਼ੁਰਗਾਂ ਦਾ ਸਿੱਖ ਕੌਮ ਵਾਸਤੇ ਤੇ ਅਕਾਲੀ ਦਲ ਵਾਸਤੇ ਬਹੁਤ ਪੁਰਾਣਾ ਇਤਿਹਾਸ ਤੇ ਯੋਗਦਾਨ ਰਿਹਾ। ਸੋ ਜਿਹੜੇ ਪਰਿਵਾਰ ਐ ਜੇ ਜਿਨ੍ਹਾਂ ਦਾ ਇਤਿਹਾਸ ਸਿੱਖ ਕੌਮ ਦੇ ਸੇਵਾ 'ਚ ਲੱਗਿਆ ਹੋਏ, ਉਹ ਪਰਿਵਾਰਾਂ ਨੂੰ ਸਾਰਿਆਂ ਨੂੰ ਇਕੱਠੇ, ਪੀੜ੍ਹੀ ਤੇ ਪੀੜ੍ਹੀ ਇਕੱਠੀ, ਆਪਣੇ ਨੂੰ ਜਨਰੇਸ਼ਨ ਤੋਂ ਆਪਾਂ ਨੂੰ ਇਕੱਠਾ ਹੋਣਾ ਚਾਹੀਦਾ ਹੈ। ਤੇ ਅੱਜ ਮੈਨੂੰ ਜਿਹੜੀ ਵੱਡੀ ਖੁਸ਼ੀ ਹੈ ਤੇ ਮੈਂ ਕਹਿ ਸਕਦਾ ਅੱਜ ਦਿੱਲੀ ਦਾ ਸਮੁੱਚਾ ਸਿੱਖ ਇਕੱਠਾ ਹੋ ਗਿਆ ਇੱਕ ਝੰਡੇ ਥੱਲੇ। ਸਰਨਾ ਸਾਹਿਬ ਬੈਠੇ ਆ, ਜੇ ਤੁਸੀਂ ਦੇਖੋਗੇ ਦਿੱਲੀ ਗੁਰਦੁਆਰਾ ਇਲੈਕਸ਼ਨ ਦੇ ਇਲੈਕਸ਼ਨ ਦਾ ਸੁਭਾਅ ਵੀ ਦੇਖੋ, ਤਿੰਨੇ ਪਾਰਟੀਆਂ ਇੱਕ ਹੋ ਗਈਆਂ ਹੁਣ। ਸਰਨਾ ਸਾਹਿਬ ਵੀ ਲੜੇ ਸੀ, ਮਨਜੀਤ ਜੀ ਵੀ ਲੜੇ, ਅਕਾਲੀ ਦਲ, ਅੱਜ ਤਿੰਨੇ ਹੋ ਗਿਆ। ਦੇਖੋ ਕਿੰਨੀ ਵੱਡੀ ਤਾਕਤ ਆ ਤੁਹਾਡੀ। ਹੁਣ ਸਾਰੇ ਉਵੇਂ ਪੰਜਾਬ 'ਚ ਸਾਰੇ ਇਕੱਠੇ ਹੋ ਰਹੇ ਆ ਤੇ ਜਿਹੜੇ ਨਹੀਂ ਹੋ ਰਹੇ ਉਹਨਾਂ ਨੂੰ ਵੀ ਬੇਨਤੀ ਕਰਦਾ ਆਜੋ ਇਕੱਠੇ। ਜਦੋਂ ਜਿਸ ਦਿਨ ਇਕੱਠੇ ਹੋ ਜਾਏ ਫਿਰ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਤੁਹਾਨੂੰ ਦੇਖ ਕੇ ਦੂਜੇ ਵਿਰੋਧੀ ਝੁਕਣਗੇ, ਤੁਹਾਡੀ ਤਾਕਤ ਨੂੰ ਦੇਖ ਕੇ ਝੁਕਣਗੇ। ਤੇ ਮੈਂ ਫਿਰ ਤੋਂ ਬੇਨਤੀ ਕਰਦਾ ਮਨਜੀਤ ਜੀ ਨੂੰ ਕਿ ਆਓ ਤੁਸੀਂ ਅਕਾਲੀ ਦਲ ਦੀ ਵਿੱਚ ਆਓ, ਤੁਸੀਂ ਤੁਹਾਡੀ ਬੜੀ ਲੋੜ ਹੈ, ਤੁਹਾਡੇ ਸਾਥੀਆਂ ਦੀ ਲੋੜ ਹੈ। ਇਕੱਠੇ ਰਲ ਮਿਲ ਕੇ ਸਰਨਾ ਸਾਹਿਬ, ਮਨਜੀਤ ਜੀ, ਸਾਰੀ ਆਪਾਂ ਜਿੰਨੀ ਟੀਮ ਹੈ ਇਕੱਠੇ ਰਲ ਮਿਲ ਕੇ ਇੰਨੇ ਤਕੜੇ ਇੱਥੇ ਹੋ ਜਾਈਏ ਕਿ ਤੁਹਾਡੇ ਸਾਹਮਣੇ ਵੱਡੀ ਤੋਂ ਵੱਡੀ ਤਾਕਤ ਝੁਕੇ ਤੇ ਤੁਹਾਡੇ ਨਾਲ ਤੁਹਾਡੀ ਕੌਮ ਵਾਸਤੇ ਆਪਾਂ ਜੋ ਮਸਲੇ ਆ ਆਪਾਂ ਤਾਂ ਹੀ ਆਪਾਂ ਹੱਲ ਕਰਾ ਸਕਾਂਗੇ। ਸੋ ਮੈਂ ਅੱਜ ਬੇਨਤੀ ਕਰਨ ਆਇਆ ਸੀ ਤੇ ਮੈਨੂੰ ਪੂਰਾ ਯਕੀਨ ਹੈ ਕਿ ਬੇਨਤੀ ਪ੍ਰਵਾਨ ਕਰਨਗੇ।
ਬਹੁਤ ਬਹੁਤ ਧੰਨਵਾਦ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਜਿਹੜੇ ਪੰਥਕ ਏਕਤਾ ਦਾ ਸੁਨੇਹਾ ਲੈ ਕੇ ਸਰਦਾਰ ਮਨਜੀਤ ਸਿੰਘ ਜੀ ਕੇ ਦੇ ਗ੍ਰਹਿ ਵਿਖੇ ਪੁੱਜੇ ਨੇ। ਮੈਂ ਬੇਨਤੀ ਕਰਾਂ ਸਰਦਾਰ ਮਨਜੀਤ ਸਿੰਘ ਜੀ ਕੇ ਜੀ ਨੂੰ, ਉਹ ਆਪਣੀ ਗੱਲ ਅੱਗੇ ਕਹਿਣਗੇ ਔਰ ਜੋ ਅੱਜ ਦਾ ਫੈਸਲਾ ਹੈ ਉਸ ਨੂੰ ਡਿਕਲੇਅਰ ਕਰਨਗੇ। ਸਰਦਾਰ ਮਨਜੀਤ ਸਿੰਘ ਜੀ ਕੇ।
ਬਾਦਲ ਸਾਹਿਬ, ਚੰਦੂ ਮਾਜਰਾ ਜੀ, ਭੁੰਦੜ ਸਾਹਿਬ, ਸਰਨਾ ਸਾਹਿਬ ਔਰ ਇੱਥੋਂ ਦਿੱਲੀ ਦੀਆਂ ਪਤਵੰਤੇ ਸੱਜਣ ਮੁੱਖ ਸ਼ਖਸੀਅਤਾਂ ਜਿਹੜੀਆਂ ਜਿੱਥੇ ਮੇਰੇ ਗ੍ਰਹਿ ਵਿਖੇ ਆਈਆਂ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੱਲ ਤੋਂ ਮੈਂ ਸ਼ੁਰੂ ਕਰਦਾ, ਆਪਣੀ ਗੱਲ ਮੈਂ ਬਾਅਦ 'ਚ ਕਰਦਾ ਕਿ ਜਿਹੜੀ ਫਰਾਖਦਿਲੀ ਸ਼੍ਰੋਮਣੀ ਅਕਾਲੀ ਦਲ ਨੇ ਦਿਖਾਈ ਹੈ, ਕਿਉਂਕਿ ਬਾਦਲ ਸਾਹਿਬ ਉਹਦੇ ਪ੍ਰਧਾਨ ਨੇ ਔਰ ਅੱਜ ਇਹ ਮੇਰੇ ਗ੍ਰਹਿ ਵਿਖੇ ਆਏ ਨੇ ਔਰ ਇਹ ਅਪੀਲ ਕੀਤੀ ਹੈ, ਕਿਉਂਕਿ ਇਹ ਕਾਫੀ ਚਿਰ ਤੋਂ ਸਾਡੀ ਆਪਸ ਦੇ ਵਿੱਚ ਚੰਦੂ ਮਾਜਰਾ ਜੀ ਦੇ ਥਰੂ, ਸਰਨਾ ਸਾਹਿਬ ਦੇ ਥਰੂ ਗੱਲਬਾਤ ਚੱਲ ਰਹੀ ਸੀ। ਸਰ ਪਰਮਜੀਤ ਸਿੰਘ ਰਾਣਾ, ਮਹਿੰਦਰ ਸਿੰਘ, ਸਤਨਾਮ ਸਿੰਘ ਜੀ ਔਰ ਪਰਮਿੰਦਰਪਾਲ ਔਰ ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਸੀਗੀ, ਇਹਨਾਂ ਦੇ ਨਾਲ ਸਾਰਿਆਂ ਦੀ ਮੀਟਿੰਗਾਂ ਹੋ ਰਹੀਆਂ ਸੀ। ਮੈਂ ਸਮਝਦਾ ਕਿ ਅੱਜ ਜੋ ਹਾਲਾਤ ਨੇ, ਉਹ ਹਾਲਾਤ ਐਸੇ ਨੇ ਕਿ ਜਿਵੇਂ ਬਾਦਲ ਸਾਹਿਬ ਨੇ ਆਖਿਆ ਕਿ ਜੇ ਪੰਥ ਇਕੱਠਾ ਨਾ ਹੋਵੇ ਤਾਂ ਸਰਕਾਰਾਂ ਨੇ ਸਾਨੂੰ ਟਕੇ ਸੇਰ ਨਹੀਂ ਪੁੱਛਣਾ। ਸੌਰੀ, ਮੈਂ ਵਰਡ ਯੂਜ਼ ਕਰ ਰਿਹਾ, ਟਕੇ ਸੇਰ ਨਹੀਂ ਪੁੱਛਣਾ। ਤੇ ਜੇ ਸਾਡੀ ਮੁੱਠ ਬੰਦ ਹੋ ਗਈ, ਆ ਤਿੰਨ ਪਾਰਟੀਆਂ, ਜਿੱਦਾਂ ਕਿਹਾ ਨਾ ਬਾਦਲ ਸਾਹਿਬ ਨੇ, ਸਰਨਾ ਸਾਹਿਬ, ਮੈਂ ਹੋ ਗਿਆ, ਅਕਾਲੀ ਦਲ ਹੋ ਗਿਆ, ਅਸੀਂ ਇੱਕ ਦੂਜੇ ਦੇ ਖਿਲਾਫ ਡਟ ਕੇ ਲੜੇ ਸੀ, ਕੋਈ ਲਿਹਾਜ਼ ਨਹੀਂ ਕੀਤਾ ਇੱਕ ਦੂਜੇ ਦਾ। ਲੇਕਿਨ ਅੱਜ ਜੇ ਕੋਈ ਏਕਤਾ ਦੀ ਗੱਲ ਦਾ ਹੁੰਗਾਰਾ ਇਹਨਾਂ ਨੇ ਭਰਿਆ ਤੇ ਮੈਂ ਉਸ ਤੇ ਆਪਣੀ ਹਾਮੀ, ਆਪਣੀ ਮੈਂ ਸੁਕ੍ਰਿਤੀ ਦਿੰਨਾ। ਮੈਂ ਆਪਣੀ ਪਾਰਟੀ ਨੇ, ਮੇਰੀ ਨੇ ਮੈਨੂੰ ਅਖਤਿਆਰ ਦਿੱਤਾ ਸੀ ਮੀਟਿੰਗ ਕਰਕੇ, ਪੋਲੀਟੀਕਲ ਅਫੇਅਰ ਕਮੇਟੀ ਨੇ ਔਰ ਕੋਰ ਕਮੇਟੀ ਨੇ, ਕਿ ਜੋ ਫੈਸਲਾ ਲਓ ਠੀਕ ਲਓਗੇ। ਮੈਂ ਇਸ ਗੱਲ ਨੂੰ ਐਕਸੈਪਟ ਕਰਦਾ ਔਰ ਕੋਈ ਕੰਡੀਸ਼ਨ ਨਹੀਂ। ਸਰਨਾ ਸਾਹਿਬ ਇੱਥੇ ਪ੍ਰਧਾਨ ਨੇ, ਅਸੀਂ ਨਾਲ ਰਲ ਕੇ ਲੱਗਾਂਗੇ ਔਰ ਸਾਡੀ ਕੋਈ ਅੱਜ ਇਲੈਕਸ਼ਨ ਨਹੀਂ ਹੈਗੀ ਸਵੇਰੇ ਕਿ ਅਸੀਂ ਕੋਈ ਇਲੈਕਸ਼ਨ ਲੜਨੀ ਹੈ ਤੇ ਕੋਈ ਸੀਟਾਂ ਵੰਡਣੀਆਂ, ਕੋਈ ਇਲੈਕਸ਼ਨ ਜਿੱਤਣੀ ਹੈ ਜਾਂ ਕੋਈ ਅਹੁਦੇ ਚਾਹੀਦੇ ਨੇ। ਸਾਡਾ ਕੰਮ ਇੱਕੋ ਹੈ ਕਿ ਸਾਡੇ ਜਿਹੜੇ ਮਸਲੇ ਨੇ, ਉਹ ਭਾਵੇਂ ਬੰਦੀ ਸਿੰਘਾਂ ਦਾ ਹੋਵੇ, ਉਹ ਆਰਟੀਕਲ ਪੱਚੀ ਦਾ ਹੋਵੇ, ਉਹ ਗਿਆਨ ਗੋਦੜੀ ਸਾਹਿਬ ਦਾ ਹੋਵੇ, ਉਹ ਡਾਂਗਮਾਰ ਸਾਹਿਬ ਦਾ ਹੋਵੇ, ਔਰ ਪੰਜਾਬ ਦੇ ਮਸਲੇ ਜਿਹੜੇ ਨੇ, ਕਿਤੇ ਐਸਜੀਪੀਸੀ ਨੂੰ ਹੱਥ ਪੈਣ ਡਿਆ, ਕਿਤੇ ਮੈਂ ਸਮਝਦਾ ਕਿ ਐਡਮਿਨਿਸਟ੍ਰੇਸ਼ਨ ਚੰਡੀਗੜ੍ਹ ਦੀ ਯੂਟੀ ਦੀ ਤੋੜੀ ਜਾ ਰਹੀ ਹੈ, ਪੰਜਾਬ ਦਾ ਦਖਲ ਕੱਢਿਆ ਜਾ ਰਿਹਾ, ਕਿਤੇ ਭਾਖੜਾ ਨੰਗਲ ਡੈਮ ਦੇ ਵਿੱਚੋਂ ਪੰਜਾਬ ਦਾ ਹੌਲੀ ਹੌਲੀ ਕਰਕੇ ਅਸਰ ਕੱਢਿਆ ਜਾ ਰਿਹਾ। ਮੈਂ ਸਮਝਦਾ ਕਿ ਇਹ ਸ਼ਾਇਦ ਆਮ ਲੋਕਾਂ ਨੂੰ ਇਹ ਗੱਲਾਂ ਨਾ ਸਮਝ ਆਉਂਦੀਆਂ ਹੋਣ। ਅੱਜ ਤੁਸੀਂ ਇਹ ਦੇਖੋ ਕਿ ਇਹ ਆਖਿਆ ਜਾ ਰਿਹਾ ਹੈ, ਪਾਰਲੀਮੈਂਟ ਦੇ ਵਿੱਚ ਇਹ ਬਿਆਨ ਆਇਆ ਸਰਕਾਰ ਵੱਲੋਂ ਕਿ ਅਸੀਂ ਜਿਹੜੀ ਫੈਸਲਾ ਸਰਕਾਰ ਨੇ ਕੀਤਾ ਸੀ ਦੋ ਹਜ਼ਾਰ ਉੱਨੀ ਚ ਬੰਦੀ ਸਿੰਘਾਂ ਦਾ ਜਾਂ ਰਾਜੋਆਣਾ ਸਾਹਿਬ ਦਾ, ਅੱਜ ਸਰਕਾਰ ਉਸ ਤੋਂ ਬੈਕ ਟਰੈਕ ਕਰ ਰਹੀ ਹੈ। ਇਹ ਆਖ ਰਹੀ ਹੈ ਕਿ ਜੀ ਇਹਦੇ ਚ ਇਹ ਕੰਮ ਨਹੀਂ ਹੋਇਆ, ਬੀ ਕੰਮ ਨਹੀਂ ਹੋਇਆ, ਸੀ ਕੰਮ ਨਹੀਂ ਹੋਇਆ। ਮੈਂ ਪੁੱਛਣਾ ਚਾਹਨਾ ਕਿ ਬਿਲਕਿਸ ਬਾਨੋ ਦੇ ਜਿਹੜੇ ਕਾਤਲ ਸੀਗੇ, ਉਹਨਾਂ ਨੂੰ ਉਹਨਾਂ ਨੂੰ ਕਿਤੇ ਮੈਂ ਸਮਝਦਾ ਵਾਂ ਕਿ ਉਹਨਾਂ ਨੇ ਮਾਫੀ ਮੰਗੀ ਸੀ ਕਿਤੇ? ਇੱਕ ਦਿੱਲੀ ਦਾ ਕੇਸ ਮੈਂ ਤੁਹਾਡੇ ਨਾਲ ਸਾਂਝਾ ਕਰ ਲਵਾਂ ਕਿਉਂਕਿ ਆਪਣੀ ਯਾਦਾਸ਼ਤ ਬੜੀ ਘੱਟ ਹੈ। ਪਰਮਿੰਦਰ ਜੀ, ਜੇ ਮੈਂ ਬੀਬੀ ਜੀ ਆਓ, ਕਿਸ਼ੋਰੀ ਲਾਲ ਸੀ ਉਹਦਾ ਨਾਮ,
ਕਿਸ਼ੋਰੀ।
ਇਹ ਚੁਰਾਸੀ ਦੇ ਇੱਥੇ ਸੱਜਣ ਖੜੇ ਨੇ ਸਾਰੇ। ਕਿਸ਼ੋਰੀ ਲਾਲ, ਜਿਸ ਨੂੰ ਬੁੱਚਰ ਕਿਹਾ ਜਾਂਦਾ ਸੀ, ਜਿਸ ਨੂੰ ਕਸਾਈ ਕਿਹਾ ਜਾਂਦਾ ਸੀ ਤਰਲੋਕਪੁਰੀ ਦਾ, ਮੇਰੀ ਇਨਫੋਰਮੇਸ਼ਨ ਦੇ ਹਿਸਾਬ ਨਾਲ ਉਸਨੇ ਤੇਤੀ ਬੰਦਿਆਂ ਨੂੰ, ਉਹ ਜਿਹੜਾ ਚੌਪਰ ਹੁੰਦਾ ਉਹ ਚੌਪਰ ਦੇ ਨਾਲ ਤੇਤੀ ਸਿੱਖਾਂ ਨੂੰ ਕੱਟਿਆ ਸੀ। ਲੇਕਿਨ ਜਿਹੜਾ ਕੋਰਟ ਦੇ ਵਿੱਚ ਕੇਸ ਗਿਆ, ਉਹ ਸੱਤ ਸਿੱਖਾਂ ਦੇ ਕਤਲ ਦਾ ਗਿਆ। ਉਹ ਸੱਤ ਸਿੱਖਾਂ ਦਾ ਜਿਵੇਂ ਬੱਕਰੇ ਨੂੰ ਜਾਂ ਮੁਰਗੇ ਨੂੰ ਕੱਟਿਆ ਜਾਂਦਾ ਕਿਸੇ ਕਸਾਈ ਦੁਆਰਾ, ਏਦਾਂ ਉਹਨੇ ਸਿੱਖਾਂ ਨੂੰ ਕੱਟਿਆ। ਮੈਂ ਸੱਤ ਹੀ ਮੰਨ ਲਏ। ਉਸ ਨੂੰ ਤੁਸੀਂ ਫਾਂਸੀ ਉਹਦੀ ਮਾਫ ਕਰ ਸਕਦੇ ਹੋ। ਉਸਨੇ ਕਿਹੜੀ ਮਾਫੀ ਮੰਗੀ ਸੀ? ਉਸਨੇ ਕਿਹਦੇ ਕੋਲੋਂ ਪਸ਼ੇਮਾਨੀ ਦਿਖਾਈ ਸੀਗੀ? ਮੈਂ ਸਮਝਦਾ ਕਿ ਇਹ ਜਿਹੜਾ ਚਸ਼ਮਾ ਪਾਉਂਦੇ ਨੇ, ਕਿ ਮੈਨੂੰ ਸੰਤ ਭਿੰਡਰਾਂਵਾਲਿਆਂ ਦੀ ਵੀ ਗੱਲ ਯਾਦ ਹੈ ਕਿ ਜੇ ਪਾਂਡੇ ਬ੍ਰਦਰਸ ਹਾਈਜੈਕ ਕਰਨ ਪਲੇਨ ਨੂੰ, ਇੰਦਰਾ ਗਾਂਧੀ ਜਦੋਂ ਅਰੈਸਟ ਹੁੰਦੀ ਹੈ ਅਠੱਤਰ ਚ ਐਮਰਜੈਂਸੀ ਤੋਂ ਬਾਅਦ ਜਨਤਾ ਰਾਜ ਵਿੱਚ, ਤੇ ਉਹਨਾਂ ਨੂੰ ਵਜ਼ੀਰ ਬਣਾ ਦਿੱਤਾ ਜਾਂਦਾ ਅੱਸੀ 'ਚ। ਤੇ ਜੇ ਇੱਕ ਮਨਜੀਤ ਸਿੰਘ ਨਾਂ ਦਾ ਮੁੰਡਾ ਮੁਸੀਬਤ ਸਿੰਘ, ਜਿਸ ਨੇ ਹਾਈਜੈਕ ਕੀਤਾ ਪਲੇਨ ਔਰ ਟੋਏ ਪਿਸਟਲ ਨਾਲ ਕੀਤਾ, ਖਿਡੌਣੇ ਵਾਲੇ ਪਿਸਤੌਲ ਨਾਲ ਕੀਤਾ, ਔਰ ਅੰਮ੍ਰਿਤਸਰ ਲੈਂਡ ਕਰਕੇ ਸਰੈਂਡਰ ਕਰ ਦਿੰਦਾ ਹੈ ਕਿ ਆ ਮੈਂ ਸਿਰਫ ਖਬਰ ਬਣਾਣੀ ਸੀ ਕਿ ਸਾਡੇ ਨਾਲ ਪੰਜਾਬ 'ਚ ਧੱਕਾ ਹੋ ਰਿਹਾ। ਨਾ ਉਸਨੇ ਕਿਸੇ ਪਲੇਨ ਨੂੰ ਡੈਮੇਜ ਪਹੁੰਚਾਇਆ, ਨਾ ਕਿਸੇ ਸਵਾਰੀ ਨੂੰ ਡੈਮੇਜ ਪਹੁੰਚਾਇਆ। ਉਹ ਜਦੋਂ ਥੱਲੇ ਉਤਰਦਾ ਹੈ ਤੇ ਉਸ ਨੂੰ ਟਰਮੈਕ ਦੇ ਉੱਤੇ, ਰਨਵੇ ਦੇ ਉੱਤੇ ਜਿਹੜਾ ਏਸੀਪੀ ਉਹ ਕਨਪਟੀ ਤੇ ਪਿਸਤੌਲ ਰੱਖ ਕੇ ਗੋਲੀ ਮਾਰ ਦਿੰਦਾ।
ਇਹ ਪਾਰਲੀਮੈਂਟ ਜਿਹੜਾ ਐਮਪੀ ਸੀ ਬੀਜੇਪੀ ਦਾ, ਉਹਨੂੰ ਕਮਿਸ਼ਨ ਦਿੱਤੇ ਕਮਿਸ਼ਨ ਸਾਰਿਆਂ ਦੇ ਐਂਟਰ ਕੀਤਾ, ਛਾਲ ਮਾਰੀ ਇਹਨਾਂ ਨੇ।
ਕੋਈ ਕਾਨੂੰਨ ਨਹੀਂ, ਕੋਈ ਐਫ ਆਈ ਆਰ ਨਹੀਂ। ਮੈਂ ਸਮਝਦਾ ਕਿ ਅੱਜ ਬਾਦਲ ਸਾਹਿਬ, ਤੁਸੀਂ ਆਪਣੀ ਸੀਨੀਅਰ ਲੀਡਰਸ਼ਿਪ ਨਾਲ ਆਏ ਹੋ, ਤੁਹਾਡੀ ਦਿੱਲੀ ਇਕਾਈ ਸਾਰੀ ਆਈ ਹੈ, ਇੱਥੇ ਸਾਡੀ ਕੌਰ ਬ੍ਰਿਗੇਡ ਦੇ ਮੁਖੀ ਵੀ ਨੇ, ਇੱਥੇ ਸਾਡੇ ਯੂਥ ਦੀ ਟੀਮ ਵੀ ਹੈ, ਇੱਥੇ ਸਾਡੇ ਸੀਨੀਅਰ ਜਾਗੋ ਦੀ ਟੀਮ ਵੀ ਹੈ।
ਭਗਵੰਤ ਸਿੰਘ ਛਡਾ ਕੇ ਆਰਬੀਆਰ ਤੇ ਅਟੈਕ ਵਾਲਿਆਂ ਨੇ।
ਅਸੀਂ ਪੰਥ ਦੀ ਤਾਕਤ ਵਾਸਤੇ, ਕੌਮ ਦੀ ਤਾਕਤ ਵਾਸਤੇ, ਆਪਣੇ ਮਸਲਿਆਂ ਦੀ ਲੜਾਈ ਜੂਝਣ ਵਾਸਤੇ, ਮੈਨੂੰ ਯਾਦ ਹੈ ਉੱਨੀ ਸੌ ਪੰਜਾਹ ਚ ਮਾਸਟਰ ਤਾਰਾ ਸਿੰਘ ਨੇ ਪਹਿਲੀ ਦਫਾ ਅਕਾਲੀ ਦਲ ਦੀ ਨੀਂਹ ਰੱਖੀ ਸੀ ਦਿੱਲੀ 'ਚ, ਔਰ ਜਥੇਦਾਰ ਸੰਤੋਖ ਸਿੰਘ, ਜਥੇਦਾਰ ਹਰਬੰਸ ਸਿੰਘ ਫਰੰਟੀਅਰ, ਬਖਸ਼ੀ ਜਗਦੇਵ ਸਿੰਘ, ਰਾਜਾ ਗੁਲਾਬ ਸਿੰਘ ਸੇਠੀ ਹੋ ਗਏ, ਮੈਂ ਸਮਝਦਾ ਕਿ ਜਥੇਦਾਰ ਜਸਵੰਤ ਸਿੰਘ ਹੋ ਗਏ, ਬਖਸ਼ੀ ਲੋਚਨ ਸਿੰਘ ਹੋ ਗਏ, ਮੈਂ ਪੁਰਾਣੇ ਜਥੇਦਾਰ ਅਵਤਾਰ ਸਿੰਘ ਕੋਹਲੀ, ਜਿਨ੍ਹਾਂ ਦੀ ਸ਼ਹਾਦਤ ਹੋਈ ਸੀਗੀ ਪੰਜ ਨਵੰਬਰ ਉੱਨੀ ਸੌ ਅਠੱਤਰ ਨਿਰੰਕਾਰੀ ਮੂਵਮੈਂਟ ਦੇ ਵਿੱਚ, ਮੈਂ ਸਮਝਦਾ ਵਾਂ ਕਿ ਉਹ ਇਹ ਪੁਰਾਣੇ ਸਾਡੇ ਸਟਾਲਵਰਟ ਸੀਗੇ ਔਰ ਉੱਨੀ ਸੌ ਪੰਜਾਹ ਤੋਂ ਅੱਜ ਤਿਹੱਤਰ ਸਾਲ ਹੋ ਗਏ।
ਅਵਤਾਰ ਸਿੰਘ ਕੋਹਲੀ।
ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੇਰੇ ਪਰਿਵਾਰ ਨੇ, ਮੇਰੇ ਪਿਤਾ ਨੇ ਜੋ ਸੇਵਾ ਕੀਤੀ, ਬਾਅਦ ਚ ਕੌਮ ਨੇ ਮੈਨੂੰ ਇਹ ਬਲ ਬਖਸ਼ਿਆ, ਅਸੀਂ ਉਸ ਤੇ ਖੜੇ ਹੋਏ ਹਾਂ। ਅੱਜ ਅਸੀਂ ਬਗੈਰ ਕਿਸੇ ਸ਼ਰਤ ਤੋਂ, ਬਗੈਰ ਕਿਸੇ ਜਿਸ ਨੂੰ ਕਹਿੰਦੇ ਨੇ ਕਿ ਪੋਲੀਟੀਕਲ ਲੈਣ ਦੇਣ ਤੋਂ, ਅਸੀਂ ਇਹ ਤੁਹਾਡੀ ਜਿਹੜੀ ਤੁਸੀਂ ਆ ਕੇ ਇੱਥੇ ਆਪਣੀ ਗੱਲ ਰੱਖੀ ਹੈ, ਅਸੀਂ ਉਸ ਤੇ ਫੁੱਲ ਚੜਾਉਂਦੇ ਹਾਂ। ਅਸੀਂ
ਬੋਲੇ।
ਸਤਿ ਸ੍ਰੀ ਅਕਾਲ। ਮੈਂ ਸਮਝਦਾ ਕਿ ਕੌਮ ਜਿਹੜੀ ਹੈ ਉਹਦਾ ਇਸ ਵੇਲੇ ਮੁਫਾਦ ਪਹਿਲੇ ਹੈ, ਸਾਡਾ ਮੁਫਾਦ ਬਾਅਦ ਚ ਹੈ, ਔਰ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਤਾਕਤ ਬਣ ਕੇ ਕੌਮ ਦੇ ਮਸਲੇ ਹੱਲ ਕਰਾਵਾਂਗੇ। ਮੈਂ ਦੋ ਮਿੰਟ ਵਾਸਤੇ ਚੰਦੂ ਮਾਜਰਾ ਜੀ ਨੂੰ ਬੇਨਤੀ ਕਰਾਂਗਾ, ਉਹ ਆਪਣੇ ਸ਼ਬਦ ਰੱਖਣ, ਫਿਰ ਅਖੀਰ 'ਚ ਸਰਨਾ ਸਾਹਿਬ।